ਇਹਨਾਂ ਕੋਲੇ ਹੈ ਕੋਈ ਗੱਲ? congress ਕੋਲੇ ਕੋਈ ਗੱਲ ਹੈ? ਅਕਾਲੀ ਦਲ ਕੋਲੇ ਕੋਈ ਗੱਲ ਹੈ? ਅਕਾਲੀ ਤੇ ਕਾਂਗਰਸੀ ਇਕੱਠੇ ਲੜੇ ਸੀ, ਫਿਰ ਵੀ ਜਿੱਤ ਕੇ ਆਏ। ਬਹੁਤ ਅੱਛਾ, ਵਾਹ ਜੀ, 4000 ਵੋਟ ਤੇ ਕਮਾਲ ਹੈ। ਇਹ ਅਕਾਲੀ, ਕਾਂਗਰਸੀ, ਬੀਜੇਪੀ ਸਾਰੇ ਹੀ ਇਕੱਠੇ ਨੇ। ਇਹਨਾਂ ਨੂੰ ਝੂਠ ਬੋਲ ਕੇ ਯਾਦ ਰੱਖਣਾ ਪੈਂਦਾ ਪਿਛਲੇ ਸਾਲ ਕੀ ਕਹਿ ਕੇ ਗਏ ਸੀ। ਹਰੇਕ ਨੂੰ ਉਮੀਦ ਰੱਖਣੀ ਚਾਹੀਦੀ ਹੈ, ਮੈਂ ਵੀ ਲੜੂੰਗਾ। aam admi party ਨੇ ਉਮੀਦ ਜਗਾਈ ਹੈ ਇਹ।
ਲੁਧਿਆਣਾ ਦੇ ਪੱਖੋਵਾਲ ਵਿੱਚ ਹੋਏ ਇੱਕ ਪ੍ਰੋਗਰਾਮ ਦੇ ਵਿੱਚ cm bhagwant mann, AAP supremo Arvind Kejriwal ਅਤੇ ਆਪ ਆਗੂ ਮਨੀਸ਼ ਸਿਸੋਦੀਆ ਪਹੁੰਚੇ। ਉਹਨਾਂ ਨੇ ਇਹ ਪ੍ਰੋਗਰਾਮ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ ਜਿੱਤਣ ਵਾਲੇ ਉਮੀਦਵਾਰਾਂ ਦੇ ਨਾਲ ਗੱਲਬਾਤ ਕੀਤੀ। ਮੁੱਖ ਮੰਤਰੀ ਨੇ ਅਕਾਲੀਆਂ ਨੂੰ ਨਿਸ਼ਾਨੇ ਤੇ ਲੈਂਦਿਆਂ ਕਿਹਾ, ਕਿਸੇ ਨੂੰ ਚਿੰਤਾ ਕਰਨ ਦੀ ਲੋੜ ਨਹੀਂ ਹੈ, ਡਾਇਨਾਸੌਰਾਂ ਦੇ ਲਈ ਮੈਂ ਇਕੱਲਾ ਹੀ ਕਾਫੀ ਹਾਂ। ਉਹਨਾਂ ਨੇ ਕਿਹਾ ਕਿ ਅੱਜ ਚੁਣੇ ਹੋਏ ਨੁਮਾਇੰਦੇ ਆਏ ਨੇ, ਇਹ ਸਾਰੇ ਦੇਸ਼ ਭਰ ਦੇ ਵਿੱਚ ਇਹਨਾਂ ਦੀਆਂ ਡਿਊਟੀਆਂ ਲੱਗਣਗੀਆਂ। ਅਸੀਂ ਦੇਸ਼ ਦਾ ਨਿਰਮਾਣ ਕਰਨਾ ਹੈ। ਅਕਾਲੀ ਅਤੇ ਕਾਂਗਰਸੀ ਇਕੱਠੇ ਲੜ ਰਹੇ ਨੇ, ਫਿਰ ਵੀ ਆਪ ਦੇ ਉਮੀਦਵਾਰ ਜਿੱਤੇ। ਉਹ ਸਾਰੇ ਇਕੱਠੇ ਨੇ। ਉਹ ਕਹਿ ਰਹੇ ਨੇ ਕਿ ਭਗਵੰਤ ਮਾਨ ਨੂੰ ਰੋਕ ਲਓ, ਕੇਜਰੀਵਾਲ ਨੂੰ ਰੋਕ ਲਓ, ਕੀ ਕਦੇ ਦਰਿਆਵਾਂ ਦੇ ਵੀ ਨੱਕੇ ਰੋਕੇ ਜਾ ਸਕਦੇ? cm bhagwant mann ਨੇ ਹੋਰ ਵਰਦਿਆਂ ਕੀ ਕਿਹਾ, ਤੁਹਾਨੂੰ ਸੁਣਾਉਂਦੇ ਹਾਂ।
ਇਹਨਾਂ ਕੋਲੇ ਹੈ ਕੋਈ ਗੱਲ? congress ਕੋਲੇ ਕੋਈ ਗੱਲ ਹੈ? ਅਕਾਲੀ ਦਲ ਕੋਲੇ ਕੋਈ ਗੱਲ ਹੈ? ਕੋਈ ਗੱਲ ਨਹੀਂ, ਬਸ ਸਾਡੀ ਵਾਰੀ ਆਊਗੀ। ਉਹ ਐ ਨਹੀਂ ਵਾਰੀਆਂ ਆਉਂਦੀਆਂ ਹੁੰਦੀਆਂ, ਵਾਰੀ ਆਊਗੀ ਇਹਨਾਂ ਦੀ, ਵਾਰੀ ਆਊਗੀ ਇਹਨਾਂ ਦੀ। ਹੈਂ, ਅਕਾਲੀ ਤੇ ਕਾਂਗਰਸੀ ਇਕੱਠੇ ਲੜੇ ਸੀ, ਫਿਰ ਵੀ ਜਿੱਤ ਕੇ ਆਏ। ਬਹੁਤ ਅੱਛਾ, ਵਾਹ ਜੀ, 4000 ਵੋਟ ਤੇ ਕਮਾਲ ਹੈ। ਇਹ ਅਕਾਲੀ, ਕਾਂਗਰਸੀ, ਬੀਜੇਪੀ ਸਾਰੇ ਹੀ ਇਕੱਠੇ ਨੇ, ਸਾਰੇ ਹੀ ਇਕੱਠੇ ਨੇ। ਕਿਹੜਾ ਕੇਜਰੀਵਾਲ ਨੂੰ ਰੋਕ ਲਓ, ਭਗਵੰਤ ਮਾਨ ਨੂੰ ਰੋਕ ਲਓ, ਇਹ ਚੜੇ ਆਉਂਦੇ ਆ ਬੱਦਲ ਵਾਂਗੂ, ਇਹਨਾਂ ਨੂੰ ਰੋਕ ਲਓ। ਉਹ ਨਹੀਂ ਰੁਕਦੇ ਭਰਾਵੋ। ਮੈਂ ਤਾਂ ਹੁਣ ਦਰਿਆਵਾਂ ਨੂੰ ਨੱਕੇ ਲੱਗਦੇ ਆ ਕਿਤੇ, ਦਰਿਆਵਾਂ ਨੂੰ ਨੱਕੇ ਲਾ ਲਓਗੇ, ਐਂ ਆਵਾਂਗੇ। ਇਸ ਤਾਂ ਸੱਚ ਤੇ ਖੜੇ ਆ। ਸੱਚ ਬੋਲਣ ਦਾ ਇੱਕੋ ਹੀ ਫਾਇਦਾ ਹੁੰਦਾ ਹੈ, ਇੱਕ ਵਾਰੀ ਬੋਲ ਕੇ ਦੁਬਾਰਾ ਯਾਦ ਨਹੀਂ ਰੱਖਣਾ ਪੈਂਦਾ। ਜਿੱਥੇ ਬੋਲੋਗੇ ਸੱਚ ਹੀ ਬੋਲੋਗੇ। ਇਹਨਾਂ ਨੂੰ ਝੂਠ ਬੋਲ ਕੇ ਯਾਦ ਰੱਖਣਾ ਪੈਂਦਾ ਪਿਛਲੇ ਸਾਲ ਕੀ ਕਹਿ ਕੇ ਗਏ ਸੀ। ਇਸੇ ਕਰਕੇ ਫਸੇ ਫਿਰਦੇ ਆ ਨਾ ਹੁਣ। ਤੁਸੀਂ ਵੀ ਆਪਣੇ ਪਿੰਡਾਂ ਚੋਂ 1 2 3 ਕਰਕੇ ਆਏ ਹੋ, ਤੁਹਾਨੂੰ ਬਹੁਤ ਬਹੁਤ ਵਧਾਈਆਂ। ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਬਹੁਤ ਔਖੀ ਇਲੈਕਸ਼ਨ ਹੁੰਦੀ ਹੈ ਜੀ।
ਸ਼ਾਇਦ ਐਮਐਲਏ ਜਾਂ ਐਮਪੀ ਦੀ ਇਲੈਕਸ਼ਨ ਇੰਨੀ ਔਖੀ ਨਹੀਂ ਹੁੰਦੀ ਜਿੰਨੀ ਇਲੈਕਸ਼ਨ ਔਖੀ ਤੁਸੀਂ ਲੜ ਕੇ ਆਏ ਹੋ, ਕਿਉਂਕਿ ਹਰ ਬੰਦੇ ਨਾਲ ਆਈ ਕੰਟੈਕਟ ਹੈ, ਹਰ ਬੰਦੇ ਦੇ ਰੋਜ਼ ਮੱਥੇ ਲੱਗਣਾ, ਉਹਨੂੰ ਜਵਾਬ ਦੇਣਾ। ਐਮਐਲਏ ਤਾਂ 1.5-2 ਲੱਖ ਬੰਦੇ ਦਾ ਹੁੰਦਾ, ਐਮਪੀ ਤਾਂ 15 ਲੱਖ ਬੰਦੇ ਦਾ ਐਮਪੀ ਹੁੰਦਾ। ਉਹ ਤਾਂ ਕਹਿ ਜਾਂਦਾ ਮੈਂ ਕੀ ਕਰਾਂ ਜੀ, ਇੰਨੇ ਬੰਦਿਆਂ ਨੂੰ ਮਿਲਿਆ ਨਹੀਂ ਜਾਂਦਾ। ਪਰ ਵੀ ਤੁਹਾਨੂੰ ਨਹੀਂ ਕੋਈ, ਤੁਹਾਡੇ ਕੋਲੇ ਕੋਈ ਮਾਫੀ ਨਹੀਂ। ਤੁਹਾਡੇ ਕੋਲੇ ਉਹੀ ਲੋਕ ਜਿਨ੍ਹਾਂ ਤੋਂ ਵੋਟਾਂ ਪਵਾਈਆਂ ਨੇ, ਉਹ ਐ ਨਾਲ ਆਹ ਦਿਖਾਉਂਦੇ ਆ, ਮੇਰੇ ਵੀ ਲੱਗਿਆ ਹੋਇਆ ਜੇ, ਤੁਹਾਡੇ ਵੀ ਲੱਗਿਆ ਹੋਣਾ, ਐਂ ਦਿਖਾਉਂਦੇ ਆ ਬਾਈ ਆ ਨਹੁੰ ਤੇ ਲੱਗਿਆ ਹੋਇਆ, ਤੈਨੂੰ ਪਾ ਕੇ ਆਏ ਆ। ਤੁਹਾਡੇ ਜਿੱਤ ਦੇ ਨਿਸ਼ਾਨ ਲੋਕਾਂ ਦੇ ਨੌਹਾਂ ਤੇ ਲੱਗੇ ਹੋਏ ਨੇ, ਭੁੱਲ ਨਾ ਜਾਇਓ। ਜਿਸ ਤਰ੍ਹਾਂ ਕੇਜਰੀਵਾਲ ਸਾਹਿਬ ਨੇ ਕਿਹਾ, ਸੇਵਾ ਦਾ ਮੌਕਾ ਮਿਲ ਗਿਆ, ਇਹਨੂੰ ਪੌੜੀਆਂ ਬਣਾਓ। ਔਰ ਜਿਸ ਤਰ੍ਹਾਂ ਉਹਨਾਂ ਨੇ ਕਿਹਾ, ਆਉਣ ਵਾਲੇ 2027 ਚ ਕਿੰਨਾ ਕੁ ਰਹਿ ਗਿਆ, ਬਸ ਆਹੀ ਸਾਲ ਜਾਂਦਾ ਹੈ, ਤੁਹਾਡੇ ਚੋਂ ਹੀ ਵਿਧਾਨ ਸਭਾ ਚ ਵੀ ਜਾਣਗੇ, ਤੁਹਾਡੇ ਚੋਂ ਹੀ। ਬਈ ਆਏ ਆ ਰਾਜਨੀਤੀ ਚ, ਉਮੀਦ ਕਿਉਂ ਨਹੀਂ ਰੱਖਣੀ ਚਾਹੀਦੀ? ਰੱਖਣੀ ਚਾਹੀਦੀ ਹੈ। ਇਹਨੂੰ ਲਾਲਚ ਨਹੀਂ ਕਹਿੰਦੇ, ਇਹਨੂੰ ਉਮੀਦ ਕਹਿੰਦੇ ਆ। ਹਰੇਕ ਨੂੰ ਉਮੀਦ ਰੱਖਣੀ ਚਾਹੀਦੀ ਹੈ, ਮੈਂ ਵੀ ਲੜੂੰਗਾ। aam admi party ਨੇ ਉਮੀਦ ਜਗਾਈ ਹੈ ਇਹ, ਨਹੀਂ ਤਾਂ ਦੂਜੀਆਂ ਪਾਰਟੀਆਂ 'ਚ ਉਮੀਦ ਹੀ ਹੈ ਨਹੀਂ, ਦੂਜੀਆਂ ਪਾਰਟੀਆਂ 'ਚ ਕੋਈ ਉਮੀਦ ਹੀ ਹੈ ਨਹੀਂ। ਪੱਕਾ ਹੀ ਪਤਾ ਹੈ ਵੀ ਮਲੂਕਾ ਰਾਮਪੁਰੇ ਫੂਲ ਤੋਂ ਹੋਊਗਾ, ਪੱਕਾ ਹੀ ਪਤਾ ਹੈ ਵੀ ਸਰਦੂਲਗੜ੍ਹ ਤੋਂ ਭੂੰਦੜ ਦਾ ਮੁੰਡਾ ਹੀ ਹੋਊਗਾ, ਪੱਕਾ ਹੀ ਪਤਾ ਹੈ, ਪਹਿਲਾਂ ਹੀ ਪੱਕਾ ਪਤਾ ਹੈ, ਹੋਰ ਕੋਈ ਹੋ ਨਹੀਂ ਸਕਦਾ ਜੀ। ਇੱਥੇ ਸਾਡਾ ਕੋਈ ਪਤਾ ਨਹੀਂ ਕਿੱਥੋਂ ਕੌਣ ਹੋ ਜੇ। ਅੱਜ ਮੁਕਤਸਰ ਮਾਘੀ ਮੇਲੇ ਤੇ ਭਾਸ਼ਣ ਦੇਣ ਵਾਲੇ ਨਹੀਂ ਲੱਭ ਰਹੇ ਉਹਨੂੰ, ਕਹਿੰਦਾ ਇਕੱਲੇ ਹੀ ਆ, 12 ਵਜੇ ਖਤਮ ਕਰ ਲਾਂਗੇ। ਲੋਕ ਕਹਿੰਦੇ ਫਿਰ ਘਰੇ ਹੀ ਕਰ ਲੈਂਦਾ, ਫਿਰ ਫਾਇਦਾ ਕੀ ਹੋਇਆ ਉੱਥੇ? ਸਾਰੇ ਹੀ ਛੱਡ ਗਏ, ਸਾਰੇ ਹੀ ਛੱਡ ਗਏ। ਸੋ ਵੀਰੋ, ਇਹ aam admi party ਹੈ ਜਿਹਦੇ ਵਿੱਚ ਡਿਸਿਪਲਨ ਹੈ, ਔਰ ਡਿਸਿਪਲਨ ਰੱਖਣ 'ਚ ਸਭ ਤੋਂ ਵੱਧ ਤੁਹਾਡਾ ਹੱਥ ਹੈ। ਬੜੇ ਉਤਰਾਅ ਚੜ੍ਹਾਅ ਹਰੇਕ ਪਾਰਟੀ ਚ ਆਉਂਦੇ ਨੇ, ਪਰ ਤੁਹਾਨੂੰ ਪਤਾ ECG ਐਂ ਚੱਲਦੀ ਹੁੰਦੀ ਹੈ, ਕਿਸੇ ਨੂੰ ਰੱਬ ਲੈ ਕੇ ਨਾ ਜਾਵੇ ਉੱਥੇ, ਉਹ ਕੰਪਿਊਟਰ 'ਤੇ ਚੱਲਦਾ ਹੁੰਦਾ ਸਰਾਣੇ, ਜਿੰਨਾ ਚਿਰ ਤਾਂ ਐਂ ਚੱਲੀ ਜਾਂਦਾ ਉੱਪਰ ਥੱਲੇ ਉੱਪਰ ਥੱਲੇ, ਓਨਾ ਚਿਰ ਬੰਦਾ ਜਿਉਂਦਾ ਜੀ। ਜਦੋਂ ਐਂ ਸਿੱਧੀ ਲਾਈਨ ਹੋ ਜੇ, ਉਹ ਕਹਿੰਦੇ ਲੈ ਜਾਓ ਭਾਈ ਵਾਹਿਗੁਰੂ।
Ups and downs are part of life. Even a straight line of ECG is called dead. ਅੰਗਰੇਜ਼ੀ ਦੀ ਕਹਾਵਤ ਹੈ ਕਿ ਅਪਸ ਐਂਡ ਡਾਊਨ ਚੱਲਦੇ ਰਹਿੰਦੇ ਆ, ਇਹੀ ਜ਼ਿੰਦਗੀ ਹੈ। ਕੋਈ ਗੱਲ ਨਹੀਂ, ਵੋਟਾਂ ਚੱਲਦੀਆਂ, ਕੋਈ ਕੁਝ ਬੰਦੇ 2 ਵੋਟਾਂ ਤੇ ਵੀ ਹਾਰ ਗਏ, ਕੁਝ 5 ਤੇ ਵੀ ਹਾਰ ਗਏ, 7 ਤੇ ਹਾਰ ਗਏ, 9 ਤੇ ਵੀ, 20 ਬੰਦੇ ਤਾਂ 9 ਵੋਟਾਂ ਤੇ ਹਾਰ ਗਏ। ਫਿਰ ਕੀ ਹੁੰਦਾ ਜੇ ਹੈ 3 ਵੋਟਾਂ ਜਿੱਤਿਆ ਵੀ ਹੈ। congress की तरफ से जीता है सर और aam admi party ज्वाइन की है। ਜੀ ਪੜੇ 13 ਵੋਟਾਂ ਤੇ ਹੈ, ਧੱਕਾ ਤਾਂ ਨਹੀਂ ਹੋਇਆ, ਜਿੱਤਿਆ congress ਵੱਲੋਂ ਹੈ, ਅੱਗੇ ਤੇਰੀ ਮਰਜ਼ੀ ਹੈ ਹੁਣ। Very good. ਮੈਂ ਦੱਸ ਦੇਣਾ, ਬਹੁਤ ਬੰਦੇ ਆਪਣੀ ਮਰਜ਼ੀ ਨਾਲ ਸ਼ਾਮਲ ਹੋਏ ਨੇ ਤੁਹਾਡੀ ਪਾਰਟੀ ਦੀ ਮਿਹਨਤ ਨੂੰ ਦੇਖ ਕੇ। ਮਿਹਨਤ ਕੌਣ ਕਰਦਾ? ਹੱਥ ਆ ਜਾ ਰਿਹਾ।
ਅਗਰ।